ਲੈ ਵੀ ਮਿੱਤਰੋ, ਆਉਂਦਾ ਬੁੱਕਦਾ ਜੀਟਰ 2511, ਦੁਬਾਰਾ ਤਿਆਰ ਕਰਵਾਤਾ ਬੰਦਿਆਂ ਨੇ। ਲਓ ਜੀ, 90 ਮਾਡਲ ਜੀਟਰ ਫਿਰਦਾ ਬੁੱਕਦਾ 2511, ਅੱਠ ਅੱਠ ਪਾਈਆਂ ਵੀਆਂ ਤਵੀਆਂ, ਧੂੰਆਂ ਕੋਈ ਨਹੀਂ ਹੈ। ਤੇ ਬਾਕੀ ਬੈਠਾ ਲਾਣੇਦਾਰ, ਕਹਿੰਦਾ ਹਾਲੇ ਤਿਆਰ ਕਰਾਉਣਾ ਇਹ। ਪੁੱਛਣਾ ਤਾਂ ਤੈਨੂੰ ਇਹ ਆ, ਕਿੰਨਾ ਮਾਡਲ ਆ ਲਾਣੇਦਾਰ?
90।
90। ਹੁਣ ਫੇਰ ਤਿਆਰ ਵੀ ਕਰਾਉਣਾ?
ਹਾਂ।
ਰੰਗ ਰੋਗਨ ਕਰਾ ਕੇ ਆਇਆ ਨਾ। ਯਾਰ, ਹੁਣ ਲਾਊਗਾ ਅਮਰੀਕਾ ਵਾਲਾ ਪੈਸਾ ਇਹਦੇ ਪਰ। ਹਾਂ, ਉਹ ਫੇਰ ਹੁਣ ਮਾੜੇ ਧੀੜੇ ਤੇ ਥੋੜ੍ਹਾ ਤਿਆਰ ਕਰਵਾ ਹੁੰਦੇ ਆ ਟਰੈਕਟਰ। ਚੱਲ, ਤਿਆਰ ਹੋਏ ਵੇ ਦੀ ਵੀ ਭਾਈ ਵੀਡੀਓ ਦਿਖਾਏਂਗੇ ਤੁਹਾਨੂੰ ਫਿਰ।
ਹਲ ਸੁਹਾਗਾ ਵੇਚਤਾ।
ਜਿੱਦਣ ਤਿਆਰ ਹੋ ਗਿਆ।
ਕਹੀ ਗਏ, ਮੈਂ ਉਹ ਕਹੀ ਗਿਆ, ਕਰਾਉਣਾ ਨਹੀਂ, ਕਰਾਉਣਾ ਨਹੀਂ।
50 ਦਾ ਥਾਂ ਹੁੰਦਾ ਉੱਥੇ ਥਾਂ।
ਬਾਬੇ, ਭਲਾ ਇਹਦੇ ਵਾਸਤੇ ਹਲ ਸੁਹਾਗਾ ਲੈਣਾ ਕੋਈ ਔਖਾ ਹੈ?
ਇਹ ਤਾਂ ਗੱਲ ਹੈਗੀ ਆ।
ਹੈਂ? ਇਹ ਤਾਂ ਤੇਰੇ ਮੇਰੇ ਵਰਗਾ ਸੋਚੇ।
ਹਾਂ।
ਬੜੀਆਂ ਭਾਈ ਇਹ ਟਰੈਕਟਰ ਨੇ ਵੀ ਯਾਤਰਾਵਾਂ ਬਹੁਤ ਕਰਾਈਆਂ। ਹਾਂ, ਬੜੀਆਂ ਯਾਤਰਾ ਪਰ ਲੈ ਕੇ ਜਾਂਦਾ ਤਾ ਧਾਰਮਿਕ ਸਥਾਨਾਂ ਪਰ। ਛੋਟੇ ਛੋਟੇ ਹੁੰਦੇ ਤੇ ਅਸੀਂ ਤਾਂ ਜਦ ਚਾਅ ਚੜ੍ਹ ਜਾਂਦਾ ਤਾ ਵੀ ਅੱਜ ਟਰੈਕਟਰ ਜਾਣਾ, ਤੇ ਡਰਾਈਵਰ ਇਹੀ ਹੁੰਦਾ ਤਾ ਵਿਚਾਰਾ, ਸਭ ਪਾਸੇ ਲੈ ਕੇ ਜਾਂਦਾ ਤਾ ਸੰਗਤਾਂ ਨੂੰ।
ਨਾਲ ਹੀ ਨਹੀਂ ਜਾਂਦੇ ਉਧਰ ਟਾਇਰ ਆਏ।
ਹਾਂਜੀ ਰਾਓ, ਦੇਖ ਲਾ, ਲਾਤਾ ਬੁੱਕਣ ਟਰੈਕਟਰ ਫੇਰ ਇਹਨੇ। ਕਿਆ ਕਿਆ ਕਰਵਾਇਆ ਇਹਦਾ ਹੁਣ?
ਪੱਧਰ ਤੇ ਕਰਾਤਾ ਇਹਦਾ ਹੁਣ। ਇੰਜਣ, ਲਿਫਟ ਦਾ ਕੰਮ, ਪਿਛਲੇ ਹਿੱਸੇ ਦਾ, ਮੂਹਰਲੇ ਦਾ।
ਟਾਇਰ ਵੀ ਪਵਾਤੇ ਮੈਂ ਕਹਿੰਦਾ।
ਚਾਰੇ ਨਵੇਂ।
ਚੱਲ ਬਾ ਫੇਰ ਤਾਂ ਹੁਣ ਰੰਗ ਰੋਗਨ ਰਹਿ ਗਿਆ ਹੁਣ ਤੇ। ਡੀਜੇ ਫਿਰ ਬੜੇ ਹੀ ਲਾਊਂਗਾ ਬਕਸ?
ਨਾ ਬਾਬਾ।
ਰਾਓ, ਚਾਹੀਦੇ ਨਹੀਂ ਡੀਜੇ ਤਾਂ?
ਹਾਂ, ਅਮਰੀਕਾ ਵਾਲਾ ਪਾਪਾ।
ਹੈਂ?
ਅਮਰੀਕਾ ਵਾਲਾ ਪਾਪਾ ਹੈ।
ਆ ਸੁਣ ਲੈ ਇੱਧਰ, ਕਹਿੰਦਾ ਡੀਜੇ ਤਾਂ ਚਾਹੀਦਾ ਹੀ ਆ, ਅਮਰੀਕਾ ਵਾਲਾ ਪਾਪਾ।
ਹਾਂ।
ਕਹਿੰਦਾ ਅਮਰੀਕਾ ਵਾਲਾ ਪਾਪਾ।
ਇਹਨੇ ਤਾਂ ਲਵਾਇਆ ਨਹੀਂ ਐਡਾ ਟਰੈਕਟਰ ਉਹ।
ਹੈਂ?
ਇਹਨੇ ਤਾਂ ਲਵਾਇਆ ਨਹੀਂ ਐਡਾ ਟਰੈਕਟਰ।
ਮੇਰਾ ਪਾਪਾ ਤਾਂ ਆਉਂਦ ਵਾਲਾ ਹੀ ਆ।
ਕਹਿੰਦਾ ਮੇਰਾ ਪਾਪਾ ਤਾਂ ਆਉਂਦ ਵਾਲਾ ਹੀ ਆ, ਮੈਂ ਤਾਂ ਨਹੀਂ ਲਵਾਏ।
ਮੈਂ ਵੀ ਆਉਂਦ ਵਾਲਾ ਹੀ ਹੋਵੇ।
ਪਾਪਾ ਤਾਂ ਅਮਰੀਕਾ ਵਾਲੇ ਦਾ ਹੈ।
ਹਾਂ।
ਇਹਦਾ ਐਂ ਨਾ ਨਾ ਕਰ ਤੂੰ ਹੁਣ।
ਸਾਰੇ ਪਾ ਲੈਂਦਾ ਜੀ ਤਾਂ।
ਇਹ ਫਿਰਦਾ ਪੂਰਾ ਭੱਜਿਆ ਹੂੰ। ਤੀਏ ਗੇਅਰ 'ਚ ਫਿਰਦਾ ਕਹਿੰਦਾ। ਬਾਕੀ ਜਦ ਹੋ ਗਿਆ ਤਿਆਰ, ਦੇਖਿਓ।
ਜ਼ੋਰ ਤਾਂ ਸੋਹਣਾ ਮਾਰਦਾ।
ਵੱਟ ਕੱਢ ਦੇਣੇ ਆ ਫਿਰ ਇਹਨੇ। ਬੁੱਕਦਾ ਫਿਰਦਾ ਪੂਰਾ। ਦਰਸ਼ਕ ਵੀ ਵਧਣ ਲੱਗ ਗਏ ਹੌਲੀ ਹੌਲੀ।
ਕਿਆ ਲਗਾਉਣਾ?
ਹੈਂ?
ਮੈਂ ਕਿਆ ਲਗਾਉਣਾ ਕਹਿੰਦਾ?
ਕਿਆ ਲਿਖਾਉਣਾ?
ਇੱਕ ਨਾ ਅਮਲੀ ਕਹਿੰਦੇ ਨੇ ਸਾਨੂੰ, ਉਹ ਕਹਿਣਾ ਮੈਂ ਤਾਂ।
ਅੱਛਾ, ਅੱਛਾ।
ਟਰੈਕਟਰ।
ਹੱਲ ਤਾਂ ਅਸਲ ਉਹੀ ਵੱਜਣੀ।
ਹਾਂ ਨਾ, ਦੇਖੋ, ਉਹ ਤਾਂ ਚੱਲੀ ਹੋ ਜਾਂਦਾ।
ਲੰਗੜੇ ਹੋਏ, ਅਮਲੀ ਹੋਏ, ਬਾਬੇ ਹੋਏ।
ਇਹ ਭਾਈ ਕਹਿੰਦਾ ਫਿਰ ਅਸੀਂ ਉੱਪਰ ਲਿਖਾ ਦੇਣਾ ਅਮਲੀਆਂ ਦਾ ਟਰੈਕਟਰ। ਕਹਿੰਦਾ ਹੱਲ ਤਾਂ ਕਹਿੰਦਾ ਉਹੀ ਵੱਜੀ ਜਾਣੀ ਆ, ਇਹਨੇ ਲਿਖਾਉਣਾ ਲੰਗੜਿਆਂ ਦਾ ਟਰੈਕਟਰ। ਹਾਂ, ਮੈਨੂੰ ਵੀ ਲਿਖਾਉਣਾ ਪੈਣਾ, ਸਾਨੂੰ ਅੱਡੇ ਵਾਲੇ ਕਹਿੰਦੇ ਆ।
ਤੈਨੂੰ ਵੀ ਅਮਲੀ ਵਾਲਾ ਹੀ ਲਿਖਾਉਣਾ ਪੈਣਾ।
ਵਿੱਚ ਤੇ ਉਹ ਆ।
ਹੈਂ?
ਮੈਂ ਵਿੱਚ ਤੇ ਆ, ਤੈਨੂੰ ਵੀ ਅਮਲੀ ਵਾਲਾ ਹੀ ਟਰੈਕਟਰ ਲਗਾਉਣਾ ਪੈਣਾ।
ਚੱਲ ਅਮਲੀਆਂ ਵਾਲਾ ਲਿਖਾ ਦੇਂਗੇ ਤਾਂ ਕਿਆ। ਉਹ
ਮੈਂ ਅੱਡੇ ਵਾਲਾ ਲਗਾਉਣਾ।
ਨਾ, ਟਰੈਕਟਰ ਵੀ ਐਂ ਭੱਜਿਆ ਫਿਰਦਾ, ਜਿੱਕਣਾ ਅਮਲ ਖਾਧਾ ਵਾ ਹੁੰਦਾ, ਦੇਖ ਤਾਂ ਸਹੀ। ਹੁਣ ਤਾਂ ਐਂ ਕਰੀਂ ਲਾਣੇਦਾਰ, ਮੂਹਰੇ ਬੜਾ ਬੈਂਪਰ ਲਵਾ ਕੇ ਨਾ USA ਲਿਖਾਈਂ।
ਉਹ ਚੰਦਾ ਇੱਧਰ ਗਿਆ ਕਿਤੇ।
ਹਾਂ।
7-7 ਫੁੱਟ ਲੰਬੇ।
ਕਿਆ?
ਭੈਣ ਚੋ ਅੰਦਰ ਵਾੜਨਾ ਪੈ ਜਾਵੇ 7 ਫੁੱਟ ਨੂੰ।
ਹਾਂ, ਠੀਕ ਆ। ਕਹਿੰਦਾ ਲਵਾ ਦੇ ਬੜਾ ਬੈਂਪਰ ਜਿਹੜਾ ਅੰਦਰ ਨਾ ਵੜੇ।
ਹਾਂ, ਛੋਟਾ ਲਵਾਉਂਗੇ।
ਚੱਲ ਛੋਟਾ ਲਵਾ ਲਈਂ, ਲਿਖਾ ਦੀਂ USA। ਠੀਕ ਨਹੀਂ ਰਿਸ਼ਤੇਦਾਰਾ? ਚਾਹੀਦਾ। ਡੇਢ ਹੋਣ ਤੱਕ। 76,000 ਦਾ ਇੱਕ ਦੱਸਦਾ।
45।
45,000 ਇੱਕ, 76 ਇੱਕ।
44।
44,000 ਦੇ ਟਾਇਰ। ਰੰਗ ਵਾਲੇ ਨੇ ਕਿੰਨਾ ਮੰਗਿਆ? 45? 40। ਮਤਲਬ 2 ਲੱਖ ਦੇ ਟੱਪ ਜਾਣਾ। 2 ਲੱਖ ਰੁਪਈਆ ਇਹਦੇ ਪਰ ਭਾਈ ਪੂਰਾ ਤਿਆਰ ਹੋਣ ਤੱਕ ਲੱਗ ਲੈਣਾ। ਬਾਕੀ ਜਿੱਦਣ ਤਿਆਰ ਹੋ ਗਿਆ ਫੇਰ ਚੱਲੂਗਾ ਉਰੀ, ਫੇਰ ਦਿਖਾਏਂਗੇ ਤੁਹਾਨੂੰ ਸਾਰਾ। ਬੈਂਪਰ ਵਿੱਚ, ਉਹਦੇ ਵਿੱਚ ਹੀ ਆ 40 ਦੇ। ਉਹ ਜੁਦਾ ਹੈ ਜਿਹੜਾ USA ਵਾਲਾ ਬੈਂਪਰ ਲਾਉਣਾ।
ਯਾ ਚੋਦਿਆ ਮਰਾਬ ਦਿਆ।
ਉਹ ਜੁਦਾ।
ਚੋਦਾ ਮਿੱਟੀ ਕੁੱਟਣ ਹੋਇਆ ਸਾਡੇ ਲਾਉਣੇ ਨੂੰ।
ਮਿੱਟੀ ਥੋੜਾ ਤੈਨੂੰ ਅਮਰੀਕਾ ਤੱਕ ਪਹੁੰਚਾਉਣਾ।
ਅਮਰੀਕਾ ਵਾਲਿਆਂ ਨੇ ਗਾਲਾਂ ਕੱਢਣੀ, ਕਿਆ ਕਰਦੇ ਤੇ।
ਲੈ, ਗਾਲਾਂ ਕਾਹਦੇ ਕੱਢੂਗਾ? ਸ਼ੁਗਲ ਮੇਲਾ।